ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਗੁਰੂ ਗੋਬਿੰਦ ਸਿੰਘ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ।
ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ।
ਪਿਤਾ ਗੁਰਾਂ ਦੇ ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ। ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦਾ ਤੇਗ ਬਹਾਦਰ।
ਮਾਂ ਗੁਜਰੀ ਦੇ ਜਾਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ।
ਵਾਹਿਗੁਰੂ, ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਗੇ ਆ ਜਾਓ, ਅੱਗੇ ਬੜੀ ਜਗ੍ਹਾ ਹੈ। ਇੱਥੇ ਪੜਾਅ ਹੈ ਸਿਰਫ 2 ਮਿੰਟ ਦਾ, ਉਸ ਤੋਂ ਉਪਰੰਤ ਅੱਗੇ ਚੱਲ ਜਾਣਾ ਹੈ। ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖੇ, ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹੋ। ਮੈਂ ਹਾਜ਼ਰ ਹਾਂ, ਗੁਰੂ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ, ਇਸ ਤਰ੍ਹਾਂ ਗੁਰੂ ਚਰਨਾਂ ਨਾਲ ਪ੍ਰੇਮ ਮੁਹੱਬਤ। ਗੁਰੂ ਪਾਤਸ਼ਾਹ ਕਿਰਪਾ ਕਰਨ। ਮਾਇਆ ਤੁਸੀਂ ਬੜੀ ਅਰਦਾਸ ਕਰਾਈ ਹੈ, ਬਲਵੰਤ ਸਿੰਘ ਜੀ ਦੇ ਪਰਿਵਾਰ ਵੱਲੋਂ ਹੋਰ ਮਾਇਆ ਅਰਦਾਸ ਹੈ, ਸਾਹਿਬ ਸਿੰਘ ਜੀ ਦੇ ਪਰਿਵਾਰ ਵੱਲੋਂ। ਗੁਰੂ ਪਾਤਸ਼ਾਹ ਕਿਰਪਾ ਕਰਨ, ਉਹਨਾਂ ਦੇ ਨਾਂ ਤੋਂ ਹੋਰ ਬੇਅੰਤ ਮਾਇਆ ਹਾਜ਼ਰ ਹੈ। ਬਹੁਤ ਤੁਸੀਂ ਮਾਇਆ ਅਰਦਾਸ ਕਰਾਈ ਹੈ, ਹੋਰ ਮਾਇਆ ਬੜੀ ਤੁਸੀਂ ਅਰਦਾਸ ਕਰਾ ਲਈ ਹੈ ਤੇ ਆਪਾਂ ਇੱਕ ਦੋ ਪੜਾਅ ਰਹਿ ਗਏ ਹੈ ਤੇ ਸੰਗਤ ਇਸ ਤਰ੍ਹਾਂ ਹੀ ਰਹਿਣੀ ਹੈ। ਇਹ ਨਹੀਂ ਮਾਇਆ ਤੁਸੀਂ ਜਾਂ ਤੁਹਾਨੂੰ ਨਾ ਅਰਦਾਸ ਕਰਾਓ।
ਆਓ ਪਿਆਰ ਸਹਿਤ ਫਤਿਹ ਬੁਲਾਈਏ, ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ। ਕੀਤੀ ਹੈ ਗੁਰੂ ਪਾਤਸ਼ਾਹ ਜੀ ਦੇ ਬਾਰੇ ਇਹਨੇ ਚੰਗੇ ਸ਼ਬਦ ਬੋਲੇ ਨੇ ਤੇ ਸਾਧ ਸੰਗਤ, ਭੀਮ ਚੰਦ ਹੰਕਾਰ ਦੇ ਵਿੱਚ ਆ ਕੇ ਆਖਦਾ, ਕਹਿੰਦਾ, ਦੇਵੀ ਚੰਦਾ, ਉਹ ਤੂੰ ਖਾਨਾ ਮੇਰੇ ਘਰ ਦਾ, ਤਨਖਾਹ ਮੇਰੇ ਕੋਲ ਲੈਨਾ, ਰਹਿੰਦਾ ਮੇਰੀਆਂ ਦਿੱਤੀਆਂ ਹੋਈਆਂ ਜਗੀਰਾਂ ਦੇ ਸਿਰ ਤੇ ਪਲਦਾ ਤੇ ਪ੍ਰਸ਼ੰਸਾ ਗੁਰੂ ਗੋਬਿੰਦ ਸਿੰਘ ਦੀ ਕਰਦੇ। ਪੈਰਾਂ ਦੇ ਵਿੱਚ ਵਡੇਪਾ ਮੱਥਾ ਟੇਕਦਾ ਚੰਗਾ ਨਹੀਂ ਲੱਗਦਾ। ਗੁਰੂ ਦੀ ਉਮਰ ਕਿੰਨੀ ਹੋਵੇਗੀ? 20 ਸਾਲਾਂ ਦਾ ਨੌਜਵਾਨ ਹੈ, ਮੈਂ ਉਹਦੇ ਚਰਨਾਂ ਤੇ ਜਾ ਕੇ ਮੱਥਾ ਨਹੀਂ ਟੇਕਣਾ। ਉਹ ਕੋਈ ਹੋਰ ਹੋਣਗੇ ਜਿਹੜੇ ਜਾ ਕੇ ਗੁਰੂ ਦੇ ਕੋਲ ਝੁਕ ਜਾਂਦੇ ਨੇ। ਇਹਦੇ ਮਨ ਦੇ ਵਿੱਚ ਹੰਕਾਰ ਸੀ ਤੇ ਬਾਬੇ ਦੀ ਬਾਣੀ ਆਖਦੀ ਆ, ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਥਾਏ, ਹੁਕਮ ਮੰਨੇ ਤਾਂ ਹਰ ਮਿਲੇ ਤਾਂ ਵਿੱਚੋਂ ਹਉਮੈ ਜਾਏ। ਜਿੱਥੇ ਹੰਕਾਰ ਆ ਜਾਵੇ, ਉੱਥੇ ਰੱਬ ਦਾ ਨਾਂ ਨਹੀਂ ਟਿਕਦਾ।
ਤੇ ਜਿੱਥੇ ਪਰਮਾਤਮਾ ਦਾ ਨਾਮ ਆ ਜਾਵੇ, ਉੱਥੇ ਹੰਕਾਰ ਨਹੀਂ ਜੇ ਟਿਕ ਸਕਦਾ। ਇਹਨੇ ਮਨ ਦੇ ਵਿੱਚ ਸੋਚਿਆ, ਇਹਨੇ ਆਪਣੇ ਆਪ ਦੀ ਤਿਆਰੀ ਕੀਤੀ, ਇਹਨੇ ਸ਼ਾਹੀ ਪੁਸ਼ਾਕ ਪਾਈ ਹੈ, ਸਿਰ ਤੇ ਇਹਨੇ ਕਲਗੀ ਸਜਾਈ, ਵਧੀਆ ਇਹਨੇ ਦਸਤਾਰ ਸਜਾਈ। ਆਦਮ ਕੱਦ ਸ਼ੀਸ਼ੇ ਦੇ ਵਿੱਚ ਖਲੋ ਕੇ ਇਹਨੇ ਆਪਣੇ ਆਪ ਨੂੰ ਵੇਖਿਆ ਏ। ਆਪਣੀ ਟੌਹਰ ਵੇਖ ਕੇ ਆਖਦਾ, ਕਹਿੰਦਾ, ਭੀਮ ਚੰਦਾ, ਉਹ ਜਿੰਨੀ ਟੌਹਰ ਤੇਰੀ ਅੱਜ ਹੈ, ਤੇਰੀ ਟੌਹਰ ਦੇ ਸਾਹਮਣੇ ਤੇ ਔਰੰਗਜ਼ੇਬ ਦਾ ਦਰਬਾਰ ਵੀ ਫਿੱਕਾ ਪੈ ਜਾਵੇ। ਆ ਕਲਗੀਆਂ ਵਾਲਾ ਪਾਤਸ਼ਾਹ ਤੇ 20 ਸਾਲਾਂ ਦਾ ਨੌਜਵਾਨ ਹੈ, ਕਹਿੰਦਾ ਮੈਂ ਝੁਕਣਾ ਨਹੀਂ। ਇਹਨੇ ਮਨ ਦੇ ਵਿੱਚ ਹੰਕਾਰ ਧਾਰ ਕੇ, ਇਹਨੇ ਮਨ ਦੇ ਵਿੱਚ ਈਰਖਾ ਤੇ ਸਾੜਾ ਲੈ ਕੇ ਇਹ ਹੋਇਆ ਘੋੜੇ ਤੇ ਸਵਾਰ। ਇਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਤੁਰਿਆ। ਆਪ ਵੀ ਘੋੜੇ ਤੇ ਸਵਾਰ ਹੈ ਤੇ ਮਨ ਉੱਤੇ ਹੰਕਾਰ ਦਾ ਘੋੜਾ ਸਵਾਰ ਹੈ। ਤੇ ਜਿਤਨਾ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਮਨ ਦੇ ਵਿੱਚ ਹੰਕਾਰ ਤੇ ਈਰਖਾ ਲੈ ਕੇ ਤੁਰਿਆ। ਆਓ ਬੇਨਤੀ ਕੀਤੀ ਜਾ ਰਹੀ।
ਤੇਰੀ ਗੜਬੜ ਸੁਨਹਿਰੀ ਵੇਖ ਕੇ ਚੁੱਕ ਜਾਏਗਾ ਦਿੱਲੀ ਦਰਬਾਰ।